ਕਾਂਗਰਸ ਪਾਰਟੀ ਅਠਾਰਾਂ ਸੌ ਪਚਾਸੀ ਚ ਬਣੀ ਸੀ, ਇੱਕ ਸੌ ਚਾਲੀ ਸਾਲ ਪੁਰਾਣੀ ਪਾਰਟੀ ਹੈ। ਅਕਾਲੀ ਦਲ ਉੱਨੀ ਸੌ ਵੀਹ ਚ ਬਣਿਆ ਸੀ, ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਹੈ। ਪਰ ਧੋ ਕੇ ਰੱਖਤੇ ਤੁਸੀਂ ਇਸ ਵਾਰ ਦੋ ਹਜ਼ਾਰ ਬਾਈ ਚ, ਕਿਉਂਕਿ ਲੱਛਣ ਮਾੜੇ ਸੀ, ਕਰਤੂਤਾਂ ਮਾੜੀਆਂ ਸੀ। ਮੇਰਾ ਕੋਈ ਹੱਥ ਨਹੀਂ, ਮੇਰਾ ਤਾਂ ਉਹੀ ਨਾਂ ਹੀ ਲੱਗਦਾ। ਲੈ ਉਹ ਹਰਸਿਮਰਤ ਕੌਰ ਬੀਬਾ ਜੀ, ਉਹ ਉਹ ਫਿਰਦੀ ਹੈ ਪਿੰਡਾਂ 'ਚ, ਉਹ ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਕਿਉਂਕਿ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ, ਮਜੀਠੀਆ ਪੁੜੀ, ਮਜੀਠੀਆ ਟੀਕਾ। ਇਸ ਵਾਰ ਵੋਟਾਂ ਦੇ ਵਿੱਚ ਇਹਨਾਂ ਨੂੰ ਦੱਸ ਦਿਓ ਕਿ ਤੁਸੀਂ ਮੰਨਦੇ ਨਹੀਂ ਮੰਨਦੇ, ਅਸੀਂ ਇਹ ਮੰਨੀ ਬੈਠੇ ਆ ਵੀ ਤੁਸੀਂ ਚਿੱਟਾ ਤੁਸੀਂ ਵਿਕਵਾਇਆ। ਸੁਖਬੀਰ ਬਾਦਲ ਕਹਿੰਦਾ ਸੀ ਝਾੜੂ ਤੀਲਾ ਤੀਲਾ ਹੋ ਗਿਆ। ਮੈਂ ਕਿਹਾ ਓਏ ਝਾੜੂ ਚੋਂ ਦੋ ਚਾਰ ਕਮਜ਼ੋਰ ਜੇ ਤੀਲੇ ਇੱਧਰ ਉੱਧਰ ਹੋ ਜਾਣ, ਝਾੜੂ ਤਾਂ ਸਫਾਈ ਕਰਦਾ ਰਹਿੰਦਾ। ਓਏ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਤੋਲਣ ਜੋਗੀ ਨਹੀਂ ਰਹਿੰਦੀ। ਉਹ ਉਹ ਵੀ ਕਹਿੰਦੇ ਸੀ ਪ੍ਰਤਾਪ ਬਾਜਵੇ ਹੋਰੀ ਕਾਂਗਰਸ ਵਾਲੇ, ਝਾੜੂ ਖਤਮ ਆ ਕੰਮ। ਮੈਂ ਕਿਹਾ ਓਏ ਪੰਜੇ ਦੀ ਇੱਕ ਉਂਗਲ ਵੱਢਦੀ ਐ, ਇੱਧਰ ਉੱਧਰੋਂ ਹੀ ਅਲਲਾ ਕੋਟ ਜਾ ਬਣ ਜਾਂਦਾ। ਓਏ ਤੁਸੀਂ ਪੰਜੇ ਤੱਕੜੀਆਂ ਸਾਂਭੋ, ਓਏ ਸਾਡੀ ਫਿਕਰ ਨਾ ਕਰੋ। ਮੈਨੂੰ ਪਤਾ ਲੱਗਿਆ ਪੈਸੇ ਵੰਡਣਗੇ। ਮੇਰੀ ਹੱਥ ਬੰਨ ਕੇ ਬੇਨਤੀ ਹੈ ਬੁਰਜ ਵਾਲਿਓ, ਜੇ ਪੈਸੇ ਵੰਡਣ ਆਏ ਜਵਾਬ ਨਾ ਦੇ ਦਿਓ, ਲੈ ਲਿਓ। ਓਏ ਆਪਣੇ ਹੀ ਨੇ ਓਏ, ਇਹਨਾਂ ਨੇ ਕਿਹੜਾ ਨਰਮਾ ਵੇਚਿਆ। ਪੈਸੇ ਫੜ ਕੇ ਇਹਨਾਂ ਨੂੰ ਕਹਿ ਦਿਓ ਵੀ ਹਾਂ, ਤੇ ਗਿਆਰਾਂ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ।